ਬਾਬਾ ਕਬੀਰ ਜੀ ਦੇ ਘਰ ਵੀ ਆ ਤ੍ਰੈ ਗੁਣਾਂ ਦੀ ਬੜੀ ਅਗਨ ਸੀ। ਉਹ ਵੀ ਤਾਂ ਆਪਣੇ ਵਰਗੇ ਸੀ ਵਿਚਾਰੇ, ਉਹ ਵੀ ਉਸ ਨਿਰੰਕਾਰ ਦੇ ਬੱਚੇ ਸੀ, ਲੇਕਿਨ ਸੰਗਤ ਹੋ ਗਈ। ਜਿੰਨਾ ਚਿਰ ਪੂਰਾ ਗੁਰੂ ਨਹੀਂ ਮਿਲਿਆ, ਓਨਾ ਚਿਰ ਕਲੇਸ਼, ਦੁਬਿਧਾ, ਘਰ ਵਾਲੀ ਨਾਲ ਲੜਨਾ, ਬੱਚਿਆਂ ਨਾਲ ਲੜਨਾ, ਆਂਢ ਗੁਆਂਢ ਨਾਲ ਲੜਨਾ, ਬੜਾ ਕੁਛ ਧਰਮ ਦੇ ਪਿੱਛੇ ਜਿੱਦ ਜਦਾਈਆ ਕਰਨਾ, ਵੇਦਾਂ ਸ਼ਾਸਤਰਾਂ ਪਿੱਛੇ ਕਰਨਾ। ਲੇਕਿਨ ਜਦੋਂ ਸੰਗਤ ਮਿਲੀ ਪੂਰੇ ਗੁਰੂ ਦੀ, ਪੰਡਤ ਰਾਮਾਨੰਦ ਜੀ ਦੀ, ਉਹਨਾਂ ਨੇ ਕਥ ਕਹਾਣੀ ਸਮਝਾਈ। ਕਹਿੰਦੇ ਪੁੱਤ, ਕਿਸਾਨ ਉਹ ਕਾਮਯਾਬ ਹੈ ਜਿਹੜਾ ਖੇਤੀ ਆਪਦੇ ਖੇਤ 'ਚ ਕਰੇ, ਉਸ ਕਿਸਾਨ ਦੀ ਫਸਲ ਉਹਦੇ ਘਰੇ ਆਉਂਦੀ ਹੈ। ਜੇ ਤੁਸੀਂ ਦੂਸਰੇ ਦੀ ਫਸਲ ਦੂਸਰੇ ਦੇ ਖੇਤ 'ਚ ਬੀਜ ਜਾਓਗੇ ਤਾਂ ਅਗਲਾ ਨਹੀਂ ਵੱਢਣ ਦੇਗਾ, ਫਿਰ ਕੀ ਕਰੋਗੇ? ਇਸ ਕਰਕੇ ਤੁਸੀਂ ਦੁਬਿਧਾ 'ਚ ਪਏ ਹੋ, ਕਿਸੇ ਨੂੰ ਹਿੰਦੂ ਕਹੀ ਜਾਂਦੇ ਹੋ, ਕਿਸੇ ਨੂੰ ਮੁਸਲਮ, ਕਿਸੇ ਨੂੰ ਸਿੱਖ, ਕਿਸੇ ਨੂੰ ਈਸਾਈ, ਜੋ ਵੀ ਕਹਿੰਦੇ ਹੋ, ਤੇ ਸਵਾਸ ਤਾਂ ਤੁਹਾਡੇ ਉੱਥੇ ਖਰਚ ਹੋ ਰਹੇ ਨੇ ਸਾਰੇ, ਤੇ ਤੁਹਾਡਾ ਤਾਂ ਨੁਕਸਾਨ ਹੋ ਰਿਹਾ। ਇਸ ਕਰਕੇ ਤੁਸੀਂ ਆਪਦੇ ਘਰ ਵਸਣਾ ਸ਼ੁਰੂ ਕਰੋ, ਫਿਰ ਉੱਥੇ ਘਰ ਦਾ ਕੰਮ ਕਰਿਆ ਜੇ, ਫਿਰ ਖੇਤੀ ਹੋਏਗੀ। ਤੇ ਸਾਡਾ ਘਰ ਆ ਸੁੰਨ, ਇੱਥੇ ਅਸੀਂ ਓਨਾ ਚਿਰ ਵਸ ਨਹੀਂ ਸਕਦੇ ਜਿੰਨਾ ਚਿਰ ਵਿਚਾਰ ਨਹੀਂ ਖਤਮ ਹੁੰਦੇ। ਵਿਚਾਰ ਕੀ ਨੇ? ਰੱਸੇ, ਸੰਗਲ। ਤੇ ਸਾਨੂੰ ਇਹਨਾਂ ਪੰਜਾਂ ਨੇ ਇੱਥੇ ਬੰਨ੍ਹਿਆ ਹੋਇਆ ਜੀ, ਇੱਥੇ ਸੰਗਲ ਪਾ ਕੇ ਬੰਨ੍ਹ ਤੇ ਲਓ ਜੀ ਛੁੱਟ ਕੇ ਵਿਖਾਓ। ਠੀਕ ਹੈ ਜੀ, ਮਾੜੀ ਕੋਸ਼ਿਸ਼ ਕਰਦੇ ਆ ਸਿਮਰਨ ਕਰਨ ਦੀ, ਕਹਿੰਦੇ ਹਾਂ ਪਤਾ ਨਹੀਂ ਤੇਰੇ ਜਵਾਕ ਨੂੰ ਨੌਕਰੀ ਮਿਲੂਗੀ ਕਿ ਨਹੀਂ ਮਿਲੂਗੀ। ਕੋਈ ਐਸਾ ਵਿਚਾਰ ਦੇਣਗੇ, ਫਸਾ ਲੈਣਗੇ, ਫਿਰ ਖਿੱਚ ਲੈਣਗੇ ਥੱਲੇ।